ਮੇਰਾ ਨਾਮ ਸੰਚਿਤ ਮਲਹੋਤਰਾ, ਮੈਂ ਐਂਟੀ ਟੈਰਰਿਸਟ ਖਾਲਿਸਤਾਨ ਫਰੰਟ all India general secretary.
Sir, ਅੱਜ ਇੱਕ ਪ੍ਰੈਸ ਕਾਨਫਰੰਸ ਕਰਵਾਉਣ ਜਾ ਰਹੇ ਹੋ ਤੁਸੀਂ, ਜਿਹੜੀ ਕਰਵਾਈ ਹੈ, ਇਹਦਾ ਮੁੱਦਾ ਕੀ ਹੈ? ਕਿਉਂ ਪ੍ਰੈਸ ਕਾਨਫਰੰਸ ਕਰਵਾ ਰਹੇ ਹੋ?
ਮੁੱਦਾ ਹੈਗਾ ਜੀ ਤਰਨ ਤਾਰਨ ਬਾਈ ਇਲੈਕਸ਼ਨ, ਜੋ ਕਿ ਸਰਕਾਰ ਦੇ 2027 ਤੋਂ ਪਹਿਲੇ ਲਾਸਟ ਬਾਈ ਇਲੈਕਸ਼ਨ ਹੋ ਰਹੇ ਤਰਨ ਤਾਰਨ ਦੇ ਵਿੱਚ। ਮੈਂ ਤਰਨ ਤਾਰਨ ਦੀ ਜਨਤਾ ਨੂੰ, ਵੋਟਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਨਵੰਬਰ ਦੇ ਮਹੀਨੇ ਜਿਹੜੇ ਇਲੈਕਸ਼ਨ ਹੋ ਰਹੇ ਆ, ਆਪਣੀ VOTING ਦਾ ਵੇਸਟ ਨਾ ਕਰਿਓ। ਸੰਦੀਪ ਸੰਨੀ ਭਰਾ ਮਨਦੀਪ ਨੂੰ ਵੋਟ ਪਾ ਕੇ ਤੁਸੀਂ ਵੋਟ ਆਪਣੀ ਖਰਾਬ ਨਾ ਕਰਿਓ। ਮੈਂ ਤੁਹਾਨੂੰ ਸੰਦੇਸ਼ ਦੇਣਾ ਚਾਹੁੰਦਾ, ਸਾਡੀ 2 ਤਰੀਕ ਨੂੰ, 2 ਨਵੰਬਰ ਨੂੰ ਹਿੰਦੂ ਮਹਾਪੰਚਾਇਤ ਹੋਣ ਜਾ ਰਹੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਹਿੰਦੂ ਸਿੱਖ ਭਾਈਚਾਰੇ, ਸਾਰੇ ਭਾਈਚਾਰਿਆਂ ਨੂੰ ਕਿ ਉੱਥੇ ਹੁੰਮ ਹੁਮਾ ਕੇ ਵੱਡੀ ਗਿਣਤੀ ਪਹੁੰਚੋ। ਤਰਨ ਤਾਰਨ ਦੇ ਲੋਕਾਂ ਨੂੰ ਆਪਾਂ ਜਾਗਰੂਕ ਕਰੀਏ, ਸਹੀ ਬੰਦੇ ਦੀ ਪਹਿਚਾਣ ਕਰਾਈਏ। ਵੋਟਰ ਦੇ ਵਿੱਚ ਆਪਾਂ, ਮੇਰੀ ਸਿਰਫ ਇੱਕੋ ਹੀ ਬੇਨਤੀ ਆ, ਅਸੀਂ ਇਹਨਾਂ ਨੂੰ ਵੋਟ ਨਹੀਂ ਪਾਣੀ, ਸੰਦੀਪ ਸੰਨੀ ਭਰਾ ਮਨਦੀਪ ਸੰਮੀ ਨੂੰ। ਹੋਰ ਵੀ ਵੋਟਰ ਖੜੇ ਆ, ਅਰੁਣ ਖੁਰਮੀ ਖੜੇ ਆ, ਹਿੰਦੂ ਲੀਡਰ ਸਾਡੇ ਖੜੇ ਆ, ਬੀਜੇਪੀ, ਅਕਾਲੀ, ਭਾਜਪਾ ਸਾਰੇ ਖੜੇ ਆ। ਅਸੀਂ ਜੇ ਮੈਂ ਆਪਣੇ ਦਿਲ ਦੀ ਗੱਲ ਕਵਾਂ, ਅਰੁਣ ਖੁਰਮੀ ਜੀ ਨੂੰ ਵੋਟ ਪਾ ਕੇ ਜੇਤੂ ਐਲਾਨ ਕਰ ਦਿਓ, ਡਿਵੈਲਪਮੈਂਟ ਵੀ ਹੋਏਗੀ, ਸਾਰੇ ਕੰਮ ਹੋਣਗੇ। ਇਹ ਮੇਰੀ ਸੋਚਣੀ ਹੈ, ਮੇਰੀ ਸੋਚਣੀ ਹੈ। ਨਹੀਂ ਤਾਂ ਅਕਾਲੀ, ਭਾਜਪਾ, ਆਮ ਆਦਮੀ ਪਾਰਟੀ ਖੜੀ ਹੈ, ਬਾਕੀ ਜਿਹਦਾ ਜਿੱਥੇ ਦਿਲ ਕਰਦਾ ਉੱਥੇ ਵੋਟ ਪਾਵੇ। ਸੰਦੀਪ ਸੰਨੀ ਦੇ ਭਰਾ ਦੇ ਮਨਦੀਪ ਸੰਨੀ ਨੂੰ ਵੋਟ ਨਾ ਪਾਈ ਜਾਵੇ। ਇਹਦੀ ਦੇਣ ਕੀ ਹੈ? ਇਹਦੀ ਪਹਿਚਾਣ ਕੀ ਹੈ? ਨਾ ਇਹ ਸਮਾਜ ਸੇਵੀ ਹੈ, ਇਹਦੀ ਆਇਡੈਂਟੀਟੀ ਕੀ ਹੈ? ਕੋਈ ਆਇਡੈਂਟੀਟੀ ਨਹੀਂ ਹੈਗੀ। ਕਾਤਲ ਦਾ ਭਰਾ ਹੈ, ਠੀਕ ਹੈ, ਇੱਕ ਇੱਕ ਨਹੀਂ, ਦੋ ਦੋ ਕਤਲ ਕੀਤੇ ਆ। ਸੂਬਾ ਸਿੰਘ ਜੀ ਦਾ, ਸੂਰੀ ਸਾਹਿਬ ਦਾ ਕਤਲ ਕੀਤੇ। ਆਪਾਂ ਕਾਤਲ ਭਰਾ ਨੂੰ ਵੋਟ ਪਾ ਕੇ ਆਪਾਂ ਡਿਵੈਲਪਮੈਂਟ ਨਹੀਂ ਕਰਾ ਸਕਦੇ। ਤੁਸੀਂ ਹੋਰ ਜਿਹਨੂੰ ਮਰਜ਼ੀ ਵੋਟ ਪਾਓ, ਕੋਈ ਪ੍ਰੈਸ਼ਰ ਨਹੀਂ ਹੈ। ਸਾਡਾ ਭਰਾ ਅਰੁਣ ਖੁਰਮੀ ਖੜਾ, ਉਹਨੂੰ ਵੋਟ ਪਾ ਕੇ ਜੇਤੂ ਐਲਾਨ ਕਰੋ ਜਾਂ ਹੋਰ ਕਿਸੇ ਪਾਰਟੀ ਨੂੰ ਵੋਟ ਪਾਓ। ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਨਵੰਬਰ ਦੇ ਮਹੀਨੇ ਇਲੈਕਸ਼ਨ ਹੋ ਗਏ, ਵੱਡੀ ਜਿੱਤ ਨਾਲ ਸਹੀ ਬੰਦੇ ਨੂੰ ਵੋਟ ਪਾ ਕੇ ਜੇਤੂ ਐਲਾਨ ਕਰੋ, ਜੋ ਤੁਹਾਡੇ ਸ਼ਹਿਰ ਦੀ ਡਿਵੈਲਪਮੈਂਟ ਕਰੇ, ਤੁਹਾਡੀ ਸੁਣਵਾਈ ਕਰੇ, 24 ਘੰਟੇ ਤੁਹਾਡੇ ਵਿੱਚ ਰਵੇ। ਸੰਦੀਪ ਸੰਨੀ ਭਰਾ ਨੂੰ ਵੋਟ ਪਾ ਕੇ ਤੁਸੀਂ ਜਿੱਤਣਾ ਤਾਂ ਉਹਨੇ ਹੈ ਨਹੀਂ, ਨਾ ਇਹਨੇ ਲੱਭਣਾ ਹੈ, ਨਾ ਇਹਨੇ ਡਿਵੈਲਪਮੈਂਟ ਕਰਾਣੀ ਹੈ, ਸਿਰਫ ਇਹਨਾਂ ਨੇ ਮਾਹੌਲ ਖਰਾਬ ਕਰਨਾ ਹੈ। ਇਹਨਾਂ ਨੇ ਆਪਣਾ ਹੀ ਇੱਕ ਰਾਜ ਬਣਾ ਲੈਣਾ ਛੋਟਾ ਜਿਹਾ, ਜਿਹ 'ਚ ਤੁਸੀਂ ਵੋਟ ਦਾ ਜਿਹੜਾ ਮਤਦਾਨ ਆ ਉਹ ਸਹੀ ਜਗ੍ਹਾ ਕਰੋ, ਗਲਤ ਜਗ੍ਹਾ ਨਾ ਕਰਿਓ। ਮੇਰੀ ਸਭ ਨੂੰ ਹੱਥ ਜੋੜ ਕੇ ਇਹੀ ਅਪੀਲ ਹੈ। ਜੈ ਸ਼੍ਰੀ ਰਾਮ।
ਸਰ, ਹਿੰਦੂ ਮਹਾਪੰਚਾਇਤ ਕਿਸ ਦਿਨ ਹੋਣ ਜਾ ਰਹੀ ਹੈ ਔਰ ਕਿਹਨਾਂ ਵੱਲੋਂ ਕਰਵਾਈ ਜਾ ਰਹੀ ਹੈ?
ਇਹ ਸਾਰੇ ਹਿੰਦੂ ਜਥੇਬੰਦੀ ਵੱਲੋਂ ਕਰਾਈ ਜਾ ਰਹੀ ਹੈ। 2 ਤਰੀਕ, 2 ਨਵੰਬਰ ਤਰਨ ਤਾਰਨ ਦੇ ਵਿੱਚ ਹੋ ਰਹੀ ਹੈ। ਮੈਂ ਅਪੀਲ ਕਰ ਚੁੱਕਾ, ਦੁਬਾਰਾ ਫਿਰ ਅਪੀਲ ਕਰਦਾ, ਸਾਰੇ ਹੁੰਮ ਹੁਮਾ ਕੇ ਪਹੁੰਚੋ।